ਪਹਿਲਾਂ ਇਹ ਦੱਸ ਦਿਓ ਵੀ ਇਹ ਵੇਲ ਕਿਹੜੇ-ਕਿਹੜੇ ਰੋਗਾਂ ਦੇ ਨਾਲ ਅ, ਅਸੀਂ ਕਹਿ ਲਈਏ ਕਿ ਵਾਪਸ ਕਰ ਦੇਗੀ, ਭੇਜ ਦੇਗੀ, ਤੋਰ ਦੇਗੀ ਤੇ ਤੰਦਰੁਸਤੀ ਨਾਲ ਮੇਲ ਕਰਾ ਦੇਗੀ?
ਬਿਲਕੁਲ ਫਰੂਕੀ ਸਾਹਿਬ, ਇਹ ਸਰੀਰ ਦੇ ਸਾਰੇ ਹੀ ਲਗਭਗ ਰੋਗਾਂ ਤੇ ਕੰਮ ਕਰੇਗੀ। ਜਿਤਨਾ ਮਰਜ਼ੀ ਪੁਰਾਣਾ ਦਰਦ ਹੋਵੇ ਜੋੜਾਂ ਦਾ, ਜਿੰਨਾ ਮਰਜ਼ੀ ਪੁਰਾਣਾ ਬੁਖਾਰ ਹੋਵੇ, ਟਾਈਫਾਇਡ ਹੋਵੇ ਜਾਂ ਕਿਸੇ ਦੀ ਇਮਿਊਨਿਟੀ ਜਿਹੜੀ ਹੈਗੀ ਆ ਕੰਮ ਨਹੀਂ ਕਰ ਰਹੀ, ਜਾਂ will power body ਦੀ ਘਟੀ ਆ, ਸਾਰੇ ਰੋਗਾਂ ਤੋਂ ਇਹ ਪੂਰੀ ਤਰ੍ਹਾਂ ਨਿਜਾਤ ਦਿਵਾਊਗੀ ਵੇਲ।
ਜੋੜਾਂ ਦੇ ਦਰਦਾਂ ਤੋਂ ਦਵਾ ਸਕਦੀ?
ਜੋੜਾਂ ਦੇ ਦਰਦ ਤੇ ਬਹੁਤ ਜ਼ਿਆਦਾ ਰਾਮਬਾਣ ਇਹ ਕੰਮ ਕਰੂਗੀ।
ਉਹ ਕਿਵੇਂ ਜੀ?
ਬਹੁਤ ਪੁਰਾਣੇ ਜੋੜਾਂ ਦੇ ਦਰਦ ਇਹ ਠੀਕ ਕਰ ਸਕਦੀ ਹੈ। ਦੇਖੋ ਇਹਦੀ ਪਹਿਲਾਂ ਆਪਾਂ ਇਹ ਵੇਲ ਦੀ ਦੇਖੋ ਆ ਰਚਨਾ ਦਿਖਾਉਣੇ ਤੁਹਾਨੂੰ, ਜਿੱਦਾਂ ਜਿੱਦਾਂ ਆਪਾਂ ਜੋੜਾਂ ਦੇ ਦਰਦਾਂ ਦੀ ਗੱਲ ਕੀਤੀ ਆ, ਦੇਖੋ ਆ ਦੇਖੋ, ਇਹ ਜੋੜਾਂ ਦੇ ਦਰਦਾਂ ਜਿੱਦਾਂ ਰੇਸ਼ੇ ਹੁੰਦੇ ਉਸ ਤਰ੍ਹਾਂ ਦੇ ਰੇਸ਼ੇ ਆ, ਦੇਖੋ ਆ ਦੇਖੋ।
ਆ ਦੇਖੋ, ਜਿਵੇਂ ਜੀ ਉਹ ਲਿਗਾਮੈਂਟ ਹੁੰਦੇ।
ਹਾਂ, ਜਿੱਦਾਂ ਲਿਗਾਮੈਂਟ ਹੁੰਦੇ, ਨਿੱਕੀਆਂ ਨਿੱਕੀਆਂ ਨਾੜੀਆਂ ਹੁੰਦੀਆਂ ਜੋੜਾਂ ਦੇ ਦਰਦਾਂ ਦੇ ਵਿ- ਜੋੜਾਂ ਦੇ ਵਿੱਚ, ਆ ਦੇਖੋ ਉਦਾਂ ਦੀ ਵੇਲ ਆ ਦੇਖੋ ਇਹ ਕਿੰਨੀ ਕਾਰਟਿਲੇਜ ਆ ਵੇਖੋ ਕਿੰਨਾ ਵੇਖੋ।
ਕਾਰਟਿਲੇਜਰ ਵੀ ਵਿੱਚ ਹੀ।